ਫਿਲੋਰ ਪੁਲਿਸ ਦੀ ਸਾਂਝੀ ਕਾਰਵਾਈ ਦੌਰਾਨ ਭਾਰੀ ਮਾਤਰਾ ਵਿੱਚ ਸਵਰਗਾਂ ਦੀ ਸੈਰ ਕਰਵਾਉਣ ਵਾਲਾ ਸਮਾਨ ਬਰਾਮਦ। ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਜੀ ਦੇ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਨੂੰ ਰੋਕ ਲਾਉਣ ਲਈ ਥਾਣਾ ਬਿਲਗਾ ਦੇ ਪਿੰਡ ਸੰਗੋਵਾਲ ਦਰਿਆ ਦੇ ਮੰਡ ਵਿੱਚੋਂ ਵੱਡੀ ਸਫਲਤਾ ਹਾਸਲ ਹੋਈ। ਪੁਲਿਸ ਦੀ ਛਾਪੇਮਾਰੀ ਦੌਰਾਨ 110 ਲੀਟਰ ਦੇਸੀ ਸ਼ਰਾਬ, 8000 ਲੀਟਰ ਲਾਹਨ ਬਰਾਮਦ ਹੋਈ। ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਜਲਦੀ ਹੀ ਮੁਲਜ਼ਮਾਂ ਨੂੰ ਫੜ ਕੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਇਸ ਵਿੱਚ 3 ਥਾਣਿਆਂ ਦੇ ਐਸਐਚਓ ਅਤੇ 50 ਦੇ ਕਰੀਬ ਹੋਰ ਪੁਲਿਸ ਮੁਲਾਜ਼ਮ ਸਨ। ਥਾਣਾ ਫਿਲੌਰ, ਥਾਣਾ ਬਿਲਗਾ, ਥਾਣਾ ਗੁਰਾਇਆ ਦੇ ਪੁਲਿਸ ਮੁਲਾਜ਼ਮਾਂ ਨੇ ਇਕੱਠਿਆਂ ਹੋ ਕੇ ਇਹ ਸਾਂਝੀ ਛਾਪੇਮਾਰੀ ਕੀਤੀ। ਡੀਐਸਪੀ ਫਿਲੌਰ ਨੇ ਕਿਹਾ ਕਿ ਇਸ ਤਰ੍ਹਾਂ ਦੀ ਕਾਰਵਾਈ ਅੱਗੇ ਤੋਂ ਵੀ ਚਾਲੂ ਰਹੇਗੀ। AP news Punjabi ਲਈ ਬਿਲਗਾ ਤੋਂ ਰੇਸ਼ਮਪਾਲ ਦੀ ਖਾਸ ਰਿਪੋਰਟ।
ਅੱਜ ਸਬ ਡਿਵੀਜ਼ਨ ਫਿਲੌਰ ਵੱਲੋਂ ਜਿਹੜਾ ਉਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਪਿੰਡ ਮੰਡ ਸੰਗੋਵਾਲ ਦੇ ਵਿੱਚ ਤੇ ਪਿੰਡ ਘੋਟੇ ਦੇ ਵਿੱਚ। ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਨੂੰ ਅਸਰਦਾਰ ਢੰਗ ਨਾਲ ਲਾਗੂ ਕਰਨ ਵਾਸਤੇ ਅਸੀਂ ਇਹ ਆਪਰੇਸ਼ਨ ਚਲਾ ਰਹੇ ਹਾਂ। ਇਸ ਵਿੱਚ ਅਸੀਂ ਮਾੜੇ ਜਿਹੜੇ ਅਨਸਰ ਨੇ, ਜਿਹੜੇ ਮੰਡ ਦੇ ਨਾਲ ਨਾਲ ਰਹਿ ਕੇ ਨਜਾਇਜ਼ ਸ਼ਰਾਬ ਜਾਂ ਕੋਈ ਮਾੜਾ ਧੰਦਾ ਕਰਦੇ ਆ, ਉਹਨਾਂ ਬਰਖਲਾਫ ਇਹ ਕਾਰਵਾਈ ਜਿਹੜੀ ਆ ਉਹ ਮੇਰੇ ਤਿੰਨੇ ਐਸਐਚਓ ਜਿਹੜੇ ਹੈਗੇ ਨੇ ਇੱਥੇ ਦੇ ਸਾਡੇ ਬਿਲਗਾ, ਫਿਲੌਰ ਤੇ ਗੁਰਾਇਆ ਤੇ 50 ਮੁਲਾਜ਼ਮ ਇਸ 'ਚ ਅਸੀਂ ਪਾਰਟੀਸਪੇਟ ਕਰ ਰਹੇ ਹਾਂ ਤੇ ਇਹ ਕਾਰਵਾਈ ਜਿਹੜੀ ਆ ਉਹ ਸਰਚ ਆਪਰੇਸ਼ਨ ਦੀ ਸ਼ਾਮ ਤੱਕ ਚੱਲੇਗੀ।
ਅਸੀਂ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਐਸਪੀਡੀ ਸਾਹਿਬ ਸਰਦਾਰ ਸਰਬਜੀਤ ਸਿੰਘ ਰਾਏ, ਡੀਐਸਪੀ ਸਾਹਿਬ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਦੀ ਸਰਪ੍ਰਸਤੀ ਹੇਠ ਜਿਹੜਾ ਸੀਗਾ ਕਸ ਆਪਰੇਸ਼ਨ ਚਲਾਇਆ ਸੀਗਾ ਜੀ ਤੇ ਦਰਿਆ ਦੇ ਨੇੜੇ ਨੇੜੇ ਜਿਹੜਾ ਹੈਗਾ ਉਹ ਸਾਰੀ ਚੈਕਿੰਗ ਕੀਤੀ ਸੀਗੀ। ਇੱਥੇ ਸਾਨੂੰ ਦੋ ਅਸੀਂ ਚੈਕਿੰਗ ਦੌਰਾਨ ਦੋ ਜਿਹੜੇ ਹੈਗੇ ਆ ਸਾਨੂੰ ਪੁਆਇੰਟਾਂ ਦੇ ਉੱਤੇ ਸਾਨੂੰ ਬਰਾਮਦਗੀ ਹੋਈ ਹੈ। ਇੱਕ ਤਾਂ ਸਾਨੂੰ 110 ਲੀਟਰ ਜਿਹੜੀ ਕਸੀਲ ਕੀਤੀ ਹੋਈ ਸ਼ਰਾਬ ਜਿਹੜੀ ਹੈਗੀ ਉਹ ਮਿਲੀ ਹੈਗੀ ਹੈ। ਇੱਕ ਸਾਨੂੰ ਅਸੀਂ ਜਿਹੜੀਆਂ ਹੈ ਦਰਿਆ ਦੇ ਵਿੱਚ ਤਰਪਾਲਾਂ ਜਿਹੜੀਆਂ ਪਾਈਆਂ ਹੋਈਆਂ ਸੀ, ਉਹਦੇ ਵਿੱਚ 8000 ਲੀਟਰ ਲਾਹਣ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਹੈਗੀ ਹੈ। ਇਸ ਦੇ ਉੱਤੇ ਜਿਹੜਾ ਹੈਗਾ ਅਸੀਂ ਕਾਨੂੰਨ ਮੁਤਾਬਕ ਜਿਹੜੀ ਹੈਗੀ ਆ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ। ਜਿਹੜੇ ਵੀ ਦੋਸ਼ੀ ਹੈਗੇ ਆ ਉਹਨਾਂ ਦਾ ਨਾਮ ਮੈਂ ਡਿਸਕਲੋਜ਼ ਨਹੀਂ ਕਰੂੰਗਾ, ਪਰ ਉਹਨਾਂ ਤੇ ਅਸੀਂ ਕਾਰਵਾਈ ਕਰਕੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਤੇ ਅਸੀਂ ਉਹਨਾਂ ਨੂੰ ਜੇਲ੍ਹ ਭੇਜਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।